ਰਾਜ ਵੀਰਾ, ਉਸਤਾਦ।
ਮੁੰਡਾ ਇੱਥੇ ਗੱਡੀ ਧਵਾ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਮੈਨੂੰ WhatsApp ਕਰ ਦਿੱਤੀ।
ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਮੈਂ ਕਿਹਾ ਥੱਲੇ ਦੇਖ ਕੇ।
ਪੰਜਾਬ ਦੇ ਵਿੱਚ ਆਏ ਦਿਨ ਹੀ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਤਾਂ ਹੁਸ਼ਿਆਰਪੁਰ ਦੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ, ਜੋ ਕਿ ਟਾਂਡਾ ਚੌਂਕ ਨਜ਼ਦੀਕ ਹੈ, ਤਾਂ ਇੱਥੇ ਦੋ ਗੁੱਟਾਂ ਦੇ ਵਿਚਕਾਰ ਲੜਾਈ ਨੂੰ ਲੈ ਕੇ, ਕਿਸੇ ਮਾਮੂਲੀ ਗੱਲ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਗੁੱਟ ਦੇ ਵੱਲੋਂ ਦੂਸਰੇ ਗੁੱਟ ਤੇ ਆ ਕੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਦੋ ਦੇ ਕਰੀਬ ਜਿਹੜੇ ਕਿ ਪੁਲਿਸ ਦੇ ਦੱਸਣ ਮੁਤਾਬਕ ਦੋ ਦੇ ਕਰੀਬ ਰਾਊਂਡ ਨੇ ਜਿਹੜੇ ਉਹ ਫਾਇਰ ਕੀਤੇ ਗਏ ਨੇ। ਇੱਥੇ ਉਹਦੀਆਂ ਨਾਲ ਦੀ ਨਾਲ ਤਸਵੀਰਾਂ ਵੀ ਦਿਖਾ ਦਿੰਨੇ ਆ। ਇੱਕ ਸਰਵਿਸ ਸਟੇਸ਼ਨ ਦੇ ਬਾਹਰ ਜਿਹੜਾ ਕਿ ਰਾਊਂਡ ਦੇ ਫਾਇਰ ਕੀਤਾ ਗਿਆ ਹੈ, ਤਾਂ ਇੱਕ ਅੰਦਰਲੇ ਪਾਸੇ ਰਾਊਂਡ ਹੈ ਜਿਹੜਾ ਉਹ ਫਾਇਰ ਕੀਤਾ ਗਿਆ ਹੈ। ਤਾਂ ਲੋਕਾਂ ਦੇ ਦੱਸਣ ਮੁਤਾਬਕ, ਜੋ ਕਿ ਮੌਕੇ ਤੇ ਮੌਜੂਦ ਸੀ, ਤਿੰਨ ਕੁ ਦੇ ਕਰੀਬ ਜਿਹੜੇ ਕਿ ਰਾਊਂਡ ਫਾਇਰ ਕੀਤੇ ਗਏ ਨੇ, ਪਰ ਜੇਕਰ ਅਸੀਂ ਪੁਲਿਸ ਦੀ ਮੰਨੀਏ ਤਾਂ ਦੋ ਰਾਊਂਡ ਨੇ ਜਿਹੜੇ ਉਹ ਖੋਲ ਨੇ ਉਹਨਾਂ ਨੂੰ ਬਰਾਮਦ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ, ਵੱਡੀ ਜਿਹੜੀ ਕਿ ਘਟਨਾ ਵਾਪਰੀ ਹੈ ਹੁਸ਼ਿਆਰਪੁਰ ਦੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ, ਜਿੱਥੇ ਕਿ ਦੋ ਵਿਵਾਦਾਂ ਦੇ ਵਿਚਕਾਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਗੋਲੀਆਂ ਚੱਲੀਆਂ ਨੇ। ਤਾਂ ਜਿਵੇਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਤੁਰੰਤ ਹੀ ਅਜੇ ਨਾਮਕ ਨੌਜਵਾਨ, ਜਿਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਸ ਦੇ ਵੱਲੋਂ ਤੁਰੰਤ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਿਬ ਸਿੰਘ ਵੀ ਪੂਰੀ ਟੀਮ ਦੇ ਨਾਲ ਇੱਥੇ ਮੌਕੇ ਤੇ ਮੌਜੂਦ ਹੁੰਦੇ ਨੇ, ਤਾਂ ਜਿਨ੍ਹਾਂ ਦੇ ਵੱਲੋਂ ਜਾਇਜ਼ਾ ਲਿੱਤਾ ਜਾ ਰਿਹਾ ਹੈ ਸਿਚੁਏਸ਼ਨ ਦਾ। ਬਾਕੀ ਕੀ ਕੁਝ ਜਾਣਕਾਰੀ ਉਹਨਾਂ ਦੇ ਵੱਲੋਂ ਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਸਰ, ਸਾਨੂੰ ਪਤਾ ਲੱਗਾ ਇੱਥੇ ਤੇ ਮਹੱਲੇ 'ਚੋਂ ਦੱਸਿਆ ਕਿ ਇੱਦਾਂ ਦਾ ਗੋਲੀ ਚੱਲੀ ਹੈ ਇੱਥੇ। ਸੁਣਨ 'ਚ ਇਹ ਆ ਰਿਹਾ ਕਿ ਇੱਥੋਂ ਦਸ ਬਾਰਾਂ ਮੁੰਡੇ ਆਏ, ਆ ਕੇ ਇੱਥੇ ਇਹਨਾਂ ਦੇ ਮੁੰਡਾ ਇੱਥੇ ਗੱਡੀ ਧਵਾ ਰਿਹਾ ਸੀ, ਇਹਦੇ ਨਾਲ ਗਾਲੀ ਗਲੋਚ ਹੋਏ ਆ ਤੇ ਇੱਥੇ ਗੋਲੀਆਂ ਚਲਾ ਕੇ ਤੇ ਇੱਧਰ ਨੂੰ ਨਿਕਲ ਗਏ ਆ।
ਤੇ ਕਿੰਨੇ ਕੁ ਜਾਣੇ ਸੀਗੇ ਜੀ, ਕੁਛ ਲੱਗਿਆ ਪਤਾ?
ਦਸ ਤੋਂ ਬਾਰਾਂ ਦੱਸਦੇ ਆ ਜੀ।
ਅੱਛਾ ਜੀ, ਤੇ ਕਿ- ਕਿ- ਕਿੰਨੇ ਰਾਉਂਡ ਫਾਇਰ ਹੋਏ ਜੀ?
ਹਾਂ, ਚਾਰ ਰਾਉਂਡ ਦੱਸਦੇ ਪਏ, ਤਿੰਨ ਤੋਂ ਚਾਰ ਰਾਉਂਡ ਦੱਸਦੇ ਪਏ।
ਫਾਇਰ ਹੋਏ ਜਿਹੜੇ ਲ- ਲੱਗੀ ਤਾਂ ਨਹੀਂ ਕਿਸੇ ਤੇ ਜੀ?
ਹਾਂਜੀ, ਇੱਕ ਤਾਂ ਉਹ ਸਾਹਮਣੇ ਕੰਧ 'ਚ ਵੀ ਲੱਗਾ। ਨਹੀਂ, ਬਚਾਅ ਹੋ ਗਿਆ ਕਹਿੰਦੇ।
ਕੁ- ਕੁੱਲ ਅਹ ਕੁੱਲ ਕਿੰਨੇ ਜਾਣੇ ਸੀ ਉਹ?
ਦਸ ਤੋਂ ਬਾਰਾਂ ਦੱਸਦੇ ਪਏ।
ਇਹ ਠੀਕ ਹੈ ਜੀ, ਤੇ ਹੋਰ ਵੀ ਖੰਡੇ ਖੁੰਡੇ ਸੀਗੇ ਦੱਸਿਆ ਜਾ ਰਿਹਾ?
ਕਹਿੰਦੇ ਸਾਰਿਆਂ ਕੋਲ ਹਥਿਆਰ ਸੀਗੇ। ਅਤੇ ਇੱਕ ਹਾਂਜੀ, ਉਹ ਉੱਥੇ ਮੁੰਡਾ ਖੜਾ ਜੀ, ਕਿਉਂਕਿ ਉਹ ਉਹਨਾਂ ਦੀ ਐਕਟਿਵਾ ਇੱਕ ਰਹਿ ਗਈ ਇੱਥੇ, ਜਦੋਂ ਇਹ ਆਲੇ ਦੁਆਲੇ ਵਾਲੇ ਬੰਦੇ ਪੈ ਗਏ ਨਾ ਉਹਨਾਂ ਨੂੰ, ਤੇ ਉਹਨਾਂ ਦੀ ਐਕਟਿਵਾ ਇੱਥੇ ਰਹਿ ਗਈ ਇੱਕ।
ਅੱਛਾ ਜੀ, ਜਿਹੜੇ ਮੁੰਡੇ ਤੇ ਚਲਾਈਆਂ, ਮੁੰਡਾ ਇੱਥੇ ਹੀ ਆ ਜੀ ਉਹ? ਤੇ ਜੀ, ਤੇ ਬਚਾ ਰਿਹਾ ਜੀ ਉੱਦਾਂ?
ਉੱਦਾਂ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਆ।
ਹਾਂਜੀ, ਹੈਪਾ ਆਇਆ ਜੀ ਡਿਵੀਡੇ ਹਰਿਆਣੇ ਦਾ।
ਤੇ ਕਾਰਨ ਕੀ ਰਿਹਾ ਚਲਾਉਣ ਦਾ?
ਕਾਰਨ ਇਹ ਜੀ, ਪੈਸੇ ਦਿੱਤੇ ਸੀ ਉਧਾਰੇ ਉਹਨੂੰ, ਤਾਂ ਪੈਸੇ ਮੰਗੇ ਤਾਂ ਇੱਕ ਦੋ ਵਾਰੀ ਇੱਦਾਂ ਹੀ ਫੋਨ ਕੀਤਾ, ਗੱਲ ਗੋਲਦਾ ਰਿਹਾ, ਮੁੜ ਕੇ ਕਹਿੰਦਾ ਮੈਂ ਉੱਥੇ ਆ ਕੇ ਤੁਹਾਡੇ ਨਾਲ ਗੱਲ ਕਰ ਲੂੰਗਾ, ਤੁਸੀਂ ਕਿੱਦਾਂ ਪੈਸੇ ਲੈ ਲੂੰਗੇ ਮੇਰੇ ਕੋਲੋਂ।
ਕਿੰਨੇ ਪੈਸੇ ਆ?
ਪੰਦਰਾਂ ਹਜ਼ਾਰ ਰੁਪਈਆ ਜੀ।
ਤੇ ਧਾਰਾ ਲਿਆ ਜੀ?
ਹਾਂਜੀ।
ਮਤਲਬ ਕਿ ਪੰਦਰਾਂ ਹਜ਼ਾਰ ਕਰਕੇ ਗੋਲੀਆਂ ਚੱਲੀਆਂ ਜੀ?
ਹਾਂਜੀ।
ਠੀਕ ਆ, ਤੁਸੀਂ ਤੁਹਾਡੇ ਕੋਈ ਲੜਾਈ ਝਗੜਾ ਉਹਦੇ ਨਾਲ, ਕੋਈ ਰੰਜਿਸ਼ ਵਗੈਰਾ?
ਨਹੀਂ ਜੀ, ਬਸ ਪੈਸਿਆਂ ਦਾ ਹੀ ਆ ਜੀ।
ਕਿੰਨੇ ਜਣੇ ਸੀ ਕੁੱਲ ਕੁੱਲ ਬਾਈ ਉਹ?
ਬਾਰਾਂ ਤੇਰਾਂ ਜਣੇ ਸੀਗੇ ਜੀ। ਹੁਣ ਹੋਰ ਵੀ ਸੀਗੇ, ਖੰਡੇ ਖੁੰਡੇ ਸੀਗੇ, ਉਹਨਾਂ ਨੇ ਉਹ ਨਹੀਂ ਕੱਢੇ, ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਪਰੇ ਜਾ ਕੇ ਜੀ।
ਤੇ ਹੋਰ? ਅੱਛਾ ਜੀ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਇਹੀ ਆ, ਹੁਣ ਪੁਲਿਸ ਦੇਖੂਗੀ ਸਰ।
ਜੀ, ਕੁਝ ਸਮਾਂ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਸਾਡੇ ਸਿਟੀ ਦੇ ਵਿੱਚ ਨੀਲਕੰਠ ਮੁਹੱਲਾ ਪੈਂਦਾ, ਉਹਦੇ ਵਿੱਚ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਤੁਰੰਤ ਸਾਡੀ ਪੁਲਿਸ ਟੀਮ, ਜਿਹਨੂੰ ਕਿ ਡੀਐਸਪੀ ਸਿਟੀ ਐਂਡ ਐਸਐਚਓਜ਼ ਨੂੰ ਇਤਲਾਹ ਮਿਲਦੇ ਸਾਰ ਹੀ they move to the spot and ਜੋ ਸਾਨੂੰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ, ਉਹ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਅ, ਦੋ ਪਾਰਟੀਆਂ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਅਜੇ ਯਾਦਵ ਹੈਗਾ ਐਂਡ ਦੂਜੇ ਪਾਸੇ ਹੈਪਾ। ਅਜੇ ਯਾਦਵ ਲੋਕਲ ਰਹਿੰਦਾ ਹੈਗਾ ਐਂਡ ਹੈਪਾ ਜੋ ਹੈ ਪੀਐਸ ਮੇਟਿਆਣੇ ਦਾ ਰਹਿੰਦਾ ਹੈ, ਰਹਿਣ ਵਾਲਾ ਹੈਗਾ। ਇਹਨਾਂ ਦੇ ਆਪਸ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਜਾਂ ਪੈਸੇ ਨੂੰ ਲੈਣ ਦੇਣ ਕਰਕੇ ਕੋਈ ਪਹਿਲਾਂ ਤੋਂ ਹੀ ਖਹਿਬਾਜ਼ੀ ਚੱਲ ਰਹੀ ਸੀਗੀ ਤੇ ਅੱਜ ਦੋਨੋਂ ਹੀ ਪਾਰਟੀਆਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਹੋਈ ਹੈ and we are going to proceed legally. ਅਸੀਂ ਐਫ ਆਈ ਆਰ ਰਜਿਸਟਰ ਕਰਕੇ ਜਿਹੜੇ ਵੀ ਬੰਦੇ ਨੇ ਜਿਹੜੀ ਵੀ ਕੋਈ ਕਾਨੂੰਨ ਨੂੰ ਹੱਥ ਦੇ ਵਿੱਚ ਲਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਜੀ, ਫਿਲਹਾਲ ਅ, ਸਾਨੂੰ ਦੋ ਖੋਲ ਉੱਥੋਂ ਬਰਾਮਦ ਹੋਏ ਹੈ ਐਂਡ ਬੰਦੇ ਸਾਨੂੰ ਆਇਡੈਂਟੀਫਾਈਡ ਹੈ ਐਂਡ ਕਾਫੀ ਲੀਡ ਸਾਡੇ ਕੋਲ ਹੈ ਐਂਡ ਤੁਰੰਤ ਅਸੀਂ ਲੀਗਲ ਸਟ੍ਰਿਕਟ ਐਕਸ਼ਨ ਲਵਾਂਗੇ। ਐਦਾਂ ਦੀ ਗੁੰਡਾਗਰਦੀ ਕੋਈ ਵੀ ਅਗਰ ਕਾਨੂੰਨ ਨੂੰ ਹੱਥ ਦੇ ਵਿੱਚ ਲਿਆਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਪੁਲਿਸ ਕਾਰਵਾਈ ਕੀਤੀ ਜਾਊਗੀ।